ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਹੁਤ ਚੰਗੀ ਆਪਾਂ ਵੀਡੀਓ ਤੁਹਾਡੇ ਖਾਤਰ ਬਣਾਈ ਆ ਤੇ ਵਧੀਆ ਲੱਗੂਗੀ ਤੁਹਾਨੂੰ। ਅੱਜ ਆਪਾਂ ਤੁਹਾਡੇ ਖਾਤਰ ਇੱਕ ਤਾਂ ਬਹੁਤ ਸਸਤਾ ਮਕਾਨ ਤੇ ਵਧੀਆ ਰੇਟਾਂ 'ਚ ਮਸ਼ੀਨਰੀਆਂ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ ਅੱਠ ਅੱਠ ਇੱਕ ਚਾਰ ਜ਼ੀਰੋ ਅੱਠ ਅੱਠ ਸੱਤ ਚੌਂ ਚਾਰ। ਜੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਹੈ ਵੇਚਣ ਵਾਸਤੇ, ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਲਟੋ ਆਪਾਂ ਲੈ ਕੇ ਪਹੁੰਚੇ ਹਾਂ, ਆਲਟੋ ਐਲ ਐਕਸ ਆਈ। ਇਹਨਾਂ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਆ, ਜਿਵੇਂ ਕਿ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲ ਹੀ ਰਹੀ ਆ ਜੀ। ਗੱਡੀ ਦਾ ਮਾਡਲ ਦੋ ਹਜ਼ਾਰ ਅੱਠ ਆਪਾਂ ਨੂੰ ਮਿਲ ਜੂਗਾ, ਦੋ ਹਜ਼ਾਰ ਅੱਠ ਮਾਡਲ ਹੈ, ਆਲਟੋ ਐਲ ਐਕਸ ਆਈ, ਮੋਗੇ ਖੜੀ ਹੈ। ਨੱਬੇ ਹਜ਼ਾਰ ਰੁਪਿਆ ਮਾਲਕ ਨੇ ਕੀਮਤ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਫਿਕਸ ਰੇਟ ਨਹੀਂ ਹੈਗਾ, ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਲਾਂਗੇ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਵਧੀਆ ਆਪਾਂ ਨੂੰ ਗੱਡੀ ਮਿਲ ਜੂਗੀ। ਚਲਾ ਕੇ ਕਿਸੇ ਨੇ ਦੇਖਣੀ ਹੈ ਤਾਂ ਮਾਲਕ ਨੇ ਕਿਹਾ ਮੋਗੇ ਮਾਲਕ ਦੇ ਘਰੇ ਗੱਡੀ ਖੜੀ ਹੈ, ਘਰੇ ਆ ਜਾਓ ਤੁਸੀਂ। ਜੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਾਗਜ਼ ਪੱਤਰ ਚੈੱਕ ਕਰਨੇ ਹੋਣ, ਟਰਾਈ ਲੈਣੀ ਹੋਵੇ, ਆ ਕੇ ਦੇਖ ਲਿਓ, ਗੱਲਬਾਤ ਕਰ ਲਾਂਗੇ ਬਹਿ ਕੇ, ਤੇ ਉਹ ਤੋਂ ਬਾਅਦ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ, ਜੇ ਤੁਹਾਨੂੰ ਚੰਗੀ ਲੱਗੀ, ਵਧੀਆ ਲੱਗੀ, ਮਨ ਤੁਹਾਡਾ ਟਿਕੇ ਜੀ। ਤੇ ਨੰਬਰ ਨੱਬੇ ਪੰਜ ਸੌ ਇਕਾਹਠ ਤੇ ਉਨਾਸੀ ਨੌ ਸੌ ਸਤਾਰਾਂ ਆਹ ਮਾਲਕ ਦਾ ਨੰਬਰ ਹੈਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਜਿਹੜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਸੈਕਿੰਡ ਓਨਰ ਹੈ ਜੀ ਗੱਡੀ ਆਹ, ਤੇ ਸਵਿਫਟ ਡਿਜ਼ਾਇਰ ਗੱਡੀ ਹੈ, ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਪੰਦਰਾਂ ਮਾਡਲ ਹੈ ਤੇ ਪਚਾਸੀ ਤੋਂ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਪੰਦਰਾਂ, ਸੈਕਿੰਡ ਓਨਰ, ਗੱਡੀ ਬਹੁਤ ਚੰਗੀ ਹੈ ਜੀ, ਚੰਗੀ ਹਾਲਤ ਦੇ ਵਿੱਚ ਹੈ ਤੇ ਗੱਡੀ ਖੜੀ ਹੈ ਆਪਣੇ ਕੋਲੇ ਪਹੁੰਚੀ ਆਹ। ਇਹਨਾਂ ਦਾ ਵਿਲੇਜ ਮੂਨਕ ਹੈ ਤੇ ਸੰਗਰੂਰ ਏਰੀਆ ਜੀ, ਸੰਗਰੂਰ ਦੇ ਲਾਗੇ ਮੂਨਕ ਗੱਡੀ ਖੜੀ ਹੈ। ਰੇਟ ਚਾਰ ਲੱਖ ਸੱਠ ਹਜ਼ਾਰ ਰੁਪਇਆ ਮਾਲਕ ਨੇ ਕਿਹਾ, ਪੰਜਾਬ ਨੰਬਰ ਗੱਡੀ ਹੈ ਜੀ। ਗੱਡੀ 'ਚ ਕੋਈ ਨੁਕਸ ਨਹੀਂ, ਬਹੁਤ ਚੰਗੀ ਹਾਲਤ ਪਈ ਹੈ ਤੇ ਚੰਗੇ ਮਾਡਲ ਦੀ ਹੈ, ਉੱਚੇ ਮਾਡਲ ਦੀ ਹੈ, ਚੰਗੀ ਕੰਡੀਸ਼ਨ ਹੈ, ਅੰਦਰੋਂ ਵੀ ਬਿਲਕੁਲ ਸਾਫ਼ ਪਈ ਹੈ, ਬਾਹਰੋਂ ਵੀ ਕੰਡੀਸ਼ਨ ਆਲ ਓਕੇ ਹੈ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ। ਬਾਕੀ ਮਾਲਕ ਨੇ ਸਾਰਾ ਕੁਝ ਦੱਸ ਹੀ ਦਿੱਤਾ ਸੀ। ਤੇ ਨੰਬਰ ਆਪਾਂ ਤੁਹਾਨੂੰ ਦੇ ਦਿੰਦੇ ਹਾਂ ਜੇ ਤੁਸੀਂ ਕੋਈ ਹੋਰ ਗੱਲ ਕਰਨੀ ਹੋਵੇ, ਪਚਾਨਵੇਂ ਜ਼ੀਰੋ ਪੰਦਰਾਂ ਬਾਹਠ ਅੱਠ ਸੌ ਚੁਹੱਤਰ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਆਪਾਂ ਲੈ ਕੇ ਪਹੁੰਚੇ ਹਾਂ ਕਾਲੇ ਰੰਗ ਦੀ ਆਲਟੋ ਗੱਡੀ, ਆਲਟੋ ਕਾਲੇ ਰੰਗ ਦੀ ਤੇ ਮਾਡਲ ਦੋ ਹਜ਼ਾਰ ਅੱਠ ਹੈ ਤੇ ਗੱਡੀ ਆਲਟੋ ਜੀ ਐਲ ਐਕਸ ਆਈ। ਰੇਟ ਜੇ ਤੁਹਾਨੂੰ ਮੈਂ ਦੱਸਾਂ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਹੈਗਾ। ਕਾਲੇ ਰੰਗ ਦੀ ਆਲਟੋ ਹੈ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਬਹੁਤ ਚੰਗੀ ਪਈ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ। ਤੇ ਜੇ ਕਿਸੇ ਨੇ ਦੇਖਣੀ ਹੋਵੇ ਜੀ ਤਾਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਪੂਰਾ ਮਾਨਤਾਨ ਕਰ ਦਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਟਰਾਈ ਲੈ ਲਿਓ ਜਿਵੇਂ ਮਰਜ਼ੀ ਲੈਣੀ ਹੋਵੇ। ਤੇ ਨੁਕਸ ਕੋਈ ਨਹੀਂ ਹੈਗਾ ਗੱਡੀ 'ਚ, ਚਲਾਉਣ 'ਚ ਚੰਗੀ ਹੈਗੀ, ਅੰਦਰੋਂ ਵੀ ਚੰਗੀ ਹੈ। ਬਾਕੀ ਤੁਹਾਡੇ ਸਾਹਮਣੇ ਫੋਟੋਆਂ ਚੱਲ ਰਹੀਆਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਸੋਹਣੀ ਸਾਫ ਸੁਥਰੀ ਗੱਡੀ ਹੈ, ਮਾਲਕ ਨੇ ਚੰਗੀ ਰੱਖੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰ ਸਕਦੇ ਹੋ। ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਦੱਸਾਂ ਜੀ ਤਾਂ ਸੁਣੋ ਜੀ, ਪਚਾਨਵੇਂ ਨੌ ਸੌ ਇੱਕੀ ਤੇ ਉਣਹੱਤਰ ਛੇ ਸੌ ਪਚਾਨਵੇਂ, ਇਸ ਨੰਬਰ ਤੇ ਗੱਲ ਆਪੇ ਕਰ ਲਿਓ ਤੁਸੀਂ। ਤੇ ਹੁਣ ਆਪਾਂ ਜੇ ਗੱਲ ਕਰੀਏ ਇੱਕ ਸਕੂਟੀ ਦੀ, ਆਪਣੇ ਕੋਲੇ ਸਕੂਟੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਆਪਣੇ ਕੋਲੇ ਮਾਡਲ ਪਹੁੰਚੇਗਾ ਦੋ ਹਜ਼ਾਰ ਬਾਰਾਂ ਜੀ, ਪਲੇਜ਼ਰ ਸਕੂਟੀ ਹੈ ਜੀ, ਮੋਟਰਸਾਈਕਲ ਨਹੀਂ ਸਕੂਟੀ ਸੋਰੀ। ਤੇ ਬਹੁਤ ਵਧੀਆ ਜੀ, ਫੁੱਲ ਗਰੰਟੀ ਆ ਮਾਲਕ ਨੇ ਕਿਹਾ ਹਰ ਚੀਜ਼ ਦੀ। ਤੇ ਇਹਨਾਂ ਦਾ ਏਰੀਆ ਰਾਜਸਥਾਨ ਸੰਗਰੀਆ। ਤੇ ਪੱਚੀ ਹਜ਼ਾਰ ਰੁਪਿਆ ਇਹਨਾਂ ਨੇ ਕੀਮਤ ਲਾ ਕੇ ਭੇਜੀ ਆਪਣੇ ਕੋਲੇ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਵਧੀਆ ਸਕੂਟੀ ਹੈ ਜੀ, ਤੇ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ, ਕੋਈ ਕੰਮ ਭਾਲਦੀ ਨਹੀਂ ਸਕੂਟੀ ਆਹ। ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ ਤੇ ਹੁਣ ਵੇਚ ਰਹੇ ਨੇ ਜੀ। ਤੇ ਕਿਸੇ ਨੂੰ ਵੀ ਪਸੰਦ ਆਵੇ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਕਿਸੇ ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਵੇ, ਕੋਈ ਵੀ ਖਰੀਦ ਸਕਦਾ ਜੀ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਗਾ, ਚੁਰਾਨਵੇਂ ਛੇ ਸੌ ਚੁਰੰਜਾ ਬਾਈ ਸੱਤ ਸੌ ਅੱਠ। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਤੇ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਕਰ ਲਈ। ਅੱਗੇ ਜਿਹੜਾ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ ਉਹਦੀ ਗੱਲ ਕਰਦੇ ਹਾਂ। ਉਹਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ ਤਾਂ ਨੀਚੇ ਆਪਣੇ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਖਾਤਰ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਨਾਲ ਦੀ ਨਾਲ ਲਾਈਕ ਵੀ ਕਰ ਦਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਆ।
ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰ ਦਿਓ ਜੀ, ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈ, ਕੋਈ ਗੱਡੀ ਆ, ਮੋਟਰਸਾਈਕਲ ਹੈ, ਬੁਲਟ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜ ਕੇ ਜਮਾ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਐਡ ਕਰਾਉਣ ਵਾਸਤੇ ਆਪਣੇ ਚੈਨਲ ਦਾ whatsapp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਚ ਆਪਾਂ ਐਡ ਲਗਾ ਦਾਂਗੇ। ਬੇਨਤੀ ਵਾਲੀ ਗੱਲ ਹੈ, ਜਦੋਂ ਕੋਈ ਵੀ ਮਸ਼ੀਨਰੀ ਭੇਜ ਦਿਓ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਮਕਾਨ ਦੀ ਗੱਲ ਕਰਦੇ ਹਾਂ। ਇਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ, ਜਿਵੇਂ ਕਿ ਦੇਖ ਰਹੇ ਹੋ। ਵੀਡੀਓ ਤਾਂ ਨਹੀਂ ਪਹੁੰਚੀ ਤੇ ਫੋਟੋਆਂ ਪਹੁੰਚੀਆਂ। ਬਾਕੀ ਜੇ ਤੁਸੀਂ ਕਹਿੰਦੇ ਹੋ ਤਾਂ ਵੀਡੀਓ ਮੰਗਵਾ ਦੂੰਗਾ ਮੈਂ, ਤੁਸੀਂ ਜੇ ਦੇਖਣੀ ਹੋਵੇ। ਬਾਕੀ ਤੁਹਾਨੂੰ ਬਾਹਰੋਂ ਪਤਾ ਲੱਗ ਗਿਆ ਹੋਊਗਾ, ਜੇ ਤੁਹਾਨੂੰ ਅੰਦਰੋਂ ਦੇਖਣੀ ਹੈ, ਠੀਕ ਹੈ ਜੀ, ਅੰਦਰੋਂ ਦੇਖਣਾ ਮਕਾਨ, ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਜਾ ਕੇ ਦੇਖ ਲਿਓ। ਜੇ ਜਾਣਾ ਨਹੀਂ ਹੈਗਾ ਜੀ, ਪਹਿਲਾਂ ਦੇਖਣਾ ਤਾਂ ਮਾਲਕ ਨੂੰ ਕਹਿ ਦਿਓ ਵੀ ਸਾਨੂੰ ਵੀਡੀਓ ਬਣਾ ਕੇ ਅੰਦਰੋਂ ਭੇਜ ਦਿਓ ਤੇ ਮਾਲਕ ਬਣਾ ਕੇ ਭੇਜ ਦੇਣਗੇ। ਬਾਕੀ ਬਾਹਰੋਂ ਤੁਸੀਂ ਦੇਖ ਰਹੇ ਹੋ ਤੇ ਆਪਾਂ ਨੂੰ ਜੇ ਜਗ੍ਹਾ ਦੇਖੀਏ ਤਾਂ ਦੋ ਵਿਸਵੇ ਜਗ੍ਹਾ ਮਿਲ ਜੂਗੀ ਤੇ ਮੋਰਿੰਡਾ ਦੇ ਲਾਗੇ ਆਪਣੇ ਕੋਲੇ ਆਹ ਮਕਾਨ ਪਹੁੰਚੇਗਾ। ਸੱਤ ਲੱਖ ਰੁਪਈਆ ਡਿਮਾਂਡ ਹੈ ਤੇ ਇਹਦੇ ਵਿੱਚ ਨੀਚੇ ਤਿੰਨ ਕਮਰੇ ਬਣੇ ਹੋਏ ਨੇ, ਉੱਪਰ ਚੁਬਾਰਾ ਬਣਿਆ ਹੋਇਆ ਤੇ ਉੱਪਰ ਹੀ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਜੀ। ਚੁਬਾਰਾ ਵਧੀਆ ਪੂਰਾ ਖੁੱਲ੍ਹਾ ਡੁੱਲਾ, ਉੱਪਰੋਂ ਜਿਹੜੀ ਛੱਤ ਹੈ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ ਤੇ ਸਾਰਾ ਕੁਝ ਜਿਵੇਂ ਕਿ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਪਤਾ ਲੱਗ ਹੀ ਰਿਹਾ ਸੀ। ਤੇ ਵੀਡੀਓ ਤੁਸੀਂ ਮੰਗਵਾਉਣੀ ਹੋਵੇ ਮੰਗਵਾ ਲਿਓ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ, ਗੱਲ ਤੁਸੀਂ ਆਪੇ ਕਰ ਲਿਓ। ਤਾਂ ਮੈਨੂੰ ਦੱਸੋ ਜੀ ਕਮੈਂਟ ਕਰਕੇ ਮਕਾਨ ਕਿਵੇਂ ਦਾ ਲੱਗਿਆ, ਮਸ਼ੀਨਰੀਆਂ ਕਿਵੇਂ ਲੱਗੀਆਂ, ਜਰੂਰ ਦੱਸਿਓ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਨੂੰ ਕੋਈ ਵੀ ਮਸ਼ੀਨਰੀ ਜਾਂ ਆਹ ਘਰ ਪਸੰਦ ਆਇਆ ਤਾਂ ਗੱਲ ਤੁਸੀਂ ਆਪੇ ਲਾਜ਼ਮੀ ਕਰ ਲਿਓ, ਠੀਕ ਹੈ ਜੀ। ਬਾਕੀ ਕਿਸੇ ਨੇ ਕੁਝ ਵੀ ਵੇਚਣਾ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ whatsapp number ਨੀਚੇ ਦਿੱਤਾ ਹੀ ਹੋਇਆ ਜੀ। ਤੇ ਮਿਲਦੇ ਆ ਜਲਦੀ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕੋਠੀ ਮਕਾਨ ਘਰ ਕੋਈ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ, ਆਪਾਂ ਲੈ ਕੇ ਪਹੁੰਚ ਜਾਂਗੇ।